550 ਸਾਲਾਂ ਦੇ ਸਿੱਖ ਇਤਿਹਾਸ ਵਿੱਚ ਬੇਬੇ ਨਾਨਕੀ ਜੀ ਉਹ ਮਹਾਨ ਇਸਤਰੀ ਹੈ, ਜਿਨ੍ਹਾਂ ਨੇ ਸਿੱਖ ਧਰਮ ਦੇ ਮੋਢੀ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਰਮੇਸ਼ਰ ਰੂਪ ਨੂੰ ਸਭ ਤੋਂ ਪਹਿਲਾਂ ਪਛਾਣਿਆ ਤੇ ਗੁਰੂ ਪਾਤਸ਼ਾਹ ਜੀ ਵੱਲੋਂ ਦਰਸਾਏ ਸਿੱਖੀ ਮਾਰਗ ਨੂੰ ਆਪ ਜੀ ਨੇ ਹੀ ਸਭ ਤੋਂ ਪਹਿਲਾਂ ਧਾਰਨ ਕੀਤਾ। ਬੇਬੇ ਨਾਨਕੀ ਜੀ ਸਿੱਖ ਇਤਿਹਾਸ ਵਿੱਚ ਬਹੁਤ ਵੱਡਾ ਸਥਾਨ ਰੱਖਦੇ ਹਨ। ਇਤਿਹਾਸ ਵਾਚਦਿਆਂ ਇਹ ਪਤਾ ਲੱਗਦਾ ਹੈ ਕਿ ਸਿੱਖ ਇਤਿਹਾਸ ਵਿੱਚ ਨਾਨਕੀ ਨਾਮ ਦੀਆਂ ਤਿੰਨ ਇਸਤਰੀਆਂ ਹੋਈਆਂ ਹਨ, ਜਿਨ੍ਹਾਂ ਦਾ ਆਪਣੀ ਆਪਣੀ ਥਾਂ ਤੇ ਇੱਕ ਮਹੱਤਵਪੂਰਨ ਅਸਥਾਨ ਹੈ। ਪਹਿਲੇ ਹਨ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਜੀ। ਦੂਜੇ ਹਨ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਮਹਿਲ ਅਤੇ ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮਾਤਾ ਜੀ ਮਾਤਾ ਨਾਨਕੀ ਜੀ। ਤੇ ਤੀਜੇ ਹਨ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲਾ ਦੀ ਸੁਪੁੱਤਰੀ ਬੀਬੀ ਨਾਨਕੀ ਕੌਰ ਜੀ, ਜਿਨ੍ਹਾਂ ਦਾ ਵਿਆਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਜੀ ਨਾਲ ਹੋਇਆ ਸੀ। ਅੱਜ ਅਸੀਂ ਇਸ ਵੀਡੀਓ ਵਿੱਚ ਉਸ ਫਕਰਯੋਗ ਭੈਣ ਦਾ ਜ਼ਿਕਰ ਕਰਾਂਗੇ, ਜਿਨ੍ਹਾਂ ਨੇ ਆਪਣੇ ਅਵਤਾਰੀ ਵੀਰ ਨਾਨਕ ਜੀ ਨੂੰ ਸਭ ਤੋਂ ਪਹਿਲਾਂ ਪ੍ਰਭੂ ਕਰ ਜਾਣਿਆ। ਬੇਬੇ ਨਾਨਕੀ ਜੀ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀਰ ਨਹੀਂ ਸਗੋਂ ਪੀਰ ਕਰਕੇ ਜਾਣਿਆ। ਕੁੱਲ ਕਾਇਨਾਤ ਦੇ ਵਾਲੀ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਜੀ ਦਾ ਜਨਮ ਉਹਨਾਂ ਦੇ ਨਾਨਕੇ ਪਿੰਡ ਚਾਹਲ, ਉਦੋਂ ਜ਼ਿਲ੍ਹਾ ਲਾਹੌਰ ਤੇ ਅੱਜਕੱਲ੍ਹ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਪਿਤਾ ਮਹਿਤਾ ਕਾਲੂ ਜੀ ਦੇ ਗ੍ਰਹਿ ਵਿਖੇ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ 1464 ਈਸਵੀ ਵਿੱਚ ਹੋਇਆ ਸੀ। ਨਾਨਕੇ ਘਰ ਵਿੱਚ ਬੱਚੀ ਦਾ ਜਨਮ ਹੋਣ ਕਰਕੇ ਅਤੇ ਨਾਨਾ ਰਾਮ ਜੀ, ਨਾਨੀ ਭਿਰਾਈ ਜੀ ਤੇ ਮਾਮਾ ਕ੍ਰਿਸ਼ਨਾ ਜੀ ਦੇ ਲਾਡ ਪਿਆਰ ਸਦਕਾ ਬੱਚੀ ਦਾ ਨਾਂ ਹੀ ਨਾਨਕੀ ਪੈ ਗਿਆ। ਬੇਬੇ ਨਾਨਕੀ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ 5 ਸਾਲ ਵੱਡੇ ਸਨ। ਬੇਬੇ ਨਾਨਕੀ ਜੀ ਆਪਣੇ ਛੋਟੇ ਵੀਰ ਨਾਨਕ ਜੀ ਨਾਲ ਬਹੁਤ ਪਿਆਰ ਕਰਦੇ ਸਨ ਤੇ ਜਦੋਂ ਤੋਂ ਗੁਰੂ ਪਾਤਸ਼ਾਹ ਜੀ ਨੇ ਆਪਣੀ ਵਿਚਾਰਧਾਰਾ ਪ੍ਰਗਟ ਕਰਨਾ ਆਰੰਭ ਕੀਤਾ, ਤਾਂ ਤੋਂ ਹੀ ਬੇਬੇ ਜੀ ਉਹਨਾਂ ਦੇ ਵਿਚਾਰਾਂ ਤੋਂ ਸਹਿਮਤ ਸਨ। ਸ਼ੁਰੂ ਤੋਂ ਹੀ ਆਪ ਗੁਰੂ ਜੀ ਦੇ ਮਿਸ਼ਨ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਸਨ। ਪਿਤਾ ਮਹਿਤਾ ਕਲਿਆਣ ਦਾਸ ਜੀ ਦੀ ਮਾਰ ਤੋਂ, ਮਾਤਾ ਤ੍ਰਿਪਤਾ ਜੀ ਦੀਆਂ ਝਿੜਕਾਂ ਤੋਂ ਅੱਗੇ ਹੋ ਕੇ ਬਚਾਉਂਦੇ ਸਨ। ਬੇਬੇ ਨਾਨਕੀ ਜੀ ਗੁਰੂ ਪਾਤਸ਼ਾਹ ਜੀ ਦੀ ਵੱਡੀ ਭੈਣ ਹੀ ਨਹੀਂ, ਸਗੋਂ ਆਪ ਜੀ ਨੂੰ ਗੁਰੂ ਜੀ ਦੀ ਪਹਿਲੀ ਸਿੱਖ ਹੋਣ ਦਾ ਮਾਣ ਵੀ ਪ੍ਰਾਪਤ ਹੈ। ਬੇਬੇ ਨਾਨਕੀ ਜੀ ਇਹ ਚੰਗੀ ਤਰ੍ਹਾਂ ਜਾਣ ਚੁੱਕੇ ਸਨ ਕਿ ਉਹਨਾਂ ਦੇ ਭਰਾ ਨੂੰ ਪਰਮੇਸ਼ਰ ਨੇ ਦੁਨੀਆ ਦੇ ਲੋਕਾਂ ਨੂੰ ਵਹਿਮਾਂ ਭਰਮਾਂ, ਭੁਲੇਖਿਆਂ, ਗਲਤਫਹਿਮੀਆਂ ਆਦਿ ਤੋਂ ਸੁਤੰਤਰ ਕਰਨ ਲਈ ਇਸ ਸੰਸਾਰ 'ਚ ਭੇਜਿਆ ਹੈ।
ਜਨਮ ਸਾਖੀਆਂ ਅਨੁਸਾਰ ਬਚਪਨ ਵਿੱਚ ਹੀ ਨਾਨਕੀ ਜੀ ਚੇਤੰਨ ਤੇ ਸੂਝ-ਬੂਝ ਵਾਲੀ ਸਪੁੱਤਰੀ ਸਨ। ਆਪ ਬੜੇ ਹੀ ਨਰਮ ਸੁਭਾਅ ਤੇ ਸੰਜਮ ਵਿੱਚ ਰਹਿਣ ਵਾਲੇ ਸਨ। ਮਾਤਾ ਪਿਤਾ ਜੀ ਵੀ ਆਪ ਜੀ ਦੇ ਸਬਰ ਅਤੇ ਵਿਚਾਰਾਂ ਦੀ ਪੂਰੀ ਕਦਰ ਕਰਿਆ ਕਰਦੇ ਸਨ ਤੇ ਆਪ ਜੀ ਦੇ ਸਲਾਹ ਮਸ਼ਵਰੇ ਸਵੀਕਾਰ ਕਰਦੇ ਸਨ। ਬੇਬੇ ਨਾਨਕੀ ਜੀ ਨੂੰ ਆਪਣੇ ਮਾਤਾ ਪਿਤਾ ਦਾ ਪੂਰਾ ਪਿਆਰ ਤੇ ਭਰੋਸਾ ਮਿਲਦਾ ਸੀ। ਨਾਲ ਹੀ ਆਪ ਜੀ ਇੱਕ ਗੰਭੀਰ ਸੁਭਾਅ ਦੇ ਵੀ ਮਾਲਕ ਸਨ। ਲਗਭਗ 5 ਸਾਲ ਬਾਅਦ ਜਦੋਂ ਅਕਾਲ ਪੁਰਖ ਨੇ ਬੇਬੇ ਨਾਨਕੀ ਜੀ ਨੂੰ ਵੀਰ ਬਖਸ਼ਿਆ ਤਾਂ ਆਪ ਜੀ ਬਹੁਤ ਖੁਸ਼ ਹੋਏ। ਆਪ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿਰਫ ਵੱਡੀ ਭੈਣ ਹੀ ਨਹੀਂ ਸਨ, ਸਗੋਂ ਗੁਰੂ ਬਾਬਾ ਜੀ ਦੀ ਸਲਾਹਕਾਰ, ਪਾਲਣ ਪੋਸ਼ਣ ਕਰਨ ਵਾਲੀ ਮਾਤਾ ਸਮਾਨ, ਵੀਰ ਦੇ ਦਿਲ ਦੀ ਹਰ ਗੱਲ ਨੂੰ, ਹਰ ਰਮਜ਼ ਨੂੰ ਜਾਣਨ ਪਛਾਣਨ ਵਾਲੀ ਤੇ ਦੁੱਖਾਂ ਸੁੱਖਾਂ ਦੀ ਭਾਈਵਾਲ ਵੀ ਸਨ। ਬਚਪਨ ਤੋਂ ਹੀ ਬੇਬੇ ਨਾਨਕੀ ਜੀ ਆਪਣੇ ਵੀਰ ਨਾਨਕ ਜੀ ਦੇ ਅਤਿ ਨਿਕਟ ਸਨ। ਛਿਨ ਪਲ ਵੀ ਜੇ ਵੀਰ ਨਾਨਕ ਨਜ਼ਰਾਂ ਤੋਂ ਓਹਲੇ ਹੁੰਦੇ ਤਾਂ ਆਪ ਉਹਨਾਂ ਨੂੰ ਆਵਾਜ਼ਾਂ ਮਾਰਨ ਲੱਗ ਪੈਂਦੇ। ਆਪ ਜੀ ਨੇ ਆਪਣੇ ਸੋਹਣੇ ਵੀਰ ਦੇ ਬਚਪਨ ਦੇ ਕੌਤਕ ਵੇਖ ਕੇ ਧੁਰ ਅੰਦਰੋਂ ਮਹਿਸੂਸ ਕੀਤੇ, ਜਿਸ ਸਦਕਾ ਆਪ ਨੂੰ ਆਪਣਾ ਵੀਰ ਪਰਮੇਸ਼ਰ ਦਾ ਰੂਪ ਹੀ ਦਿਸਿਆ। ਉਸ ਵੇਲੇ ਕੁੜੀਆਂ ਦੇ ਵਿਆਹ ਬਚਪਨ ਵਿੱਚ ਹੀ ਕਰਨ ਦਾ ਰਿਵਾਜ ਸੀ, ਜਿਸ ਕਰਕੇ ਬੇਬੇ ਨਾਨਕੀ ਜੀ ਦਾ ਵਿਆਹ ਵੀ 11 ਸਾਲ ਦੀ ਉਮਰ ਵਿੱਚ ਹੀ ਭਾਈ ਜੈ ਰਾਮ ਜੀ ਦੇ ਨਾਲ 1475 ਈਸਵੀ ਵਿੱਚ ਹੋਇਆ। ਭਾਈ ਜੈ ਰਾਮ ਜੀ ਖਾਨਪੁਰ ਦੇ ਜੰਪਲ ਇੱਕ ਪੜ੍ਹੇ ਲਿਖੇ ਤੇ ਹੁਸ਼ਿਆਰ ਨੌਜਵਾਨ ਸਨ, ਜੋ ਨਵਾਬ ਦੌਲਤ ਖਾਂ ਲੋਧੀ ਪਾਸ ਮਾਲ ਦੇ ਮਹਿਕਮੇ ਵਿੱਚ ਅਧਿਕਾਰੀ ਸਨ। ਆਪ ਜੀ ਜ਼ਮੀਨਾਂ ਦਾ ਹਿਸਾਬ ਕਿਤਾਬ ਸੰਭਾਲਦੇ ਸਨ ਤੇ ਇਸੇ ਸਿਲਸਿਲੇ ਵਿੱਚ ਕਰ ਆਦਿ ਲੈਣ ਤਲਵੰਡੀ ਆਇਆ ਜਾਇਆ ਕਰਦੇ ਸਨ ਤੇ ਇੱਥੇ ਹੀ ਆਪ ਜੀ ਦਾ ਮੇਲ ਪਿਤਾ ਮਹਿਤਾ ਕਲਿਆਣ ਦਾਸ ਜੀ ਨਾਲ ਹੋਇਆ, ਜਿਸ ਤੋਂ ਬਾਅਦ ਰਾਏ ਬੁਲਾਰ ਜੀ ਦੁਆਰਾ ਇਹ ਰਿਸ਼ਤਾ ਪੱਕਾ ਕਰਵਾ ਦਿੱਤਾ ਗਿਆ। ਵਿਆਹ ਤੋਂ ਬਾਅਦ ਬੇਬੇ ਨਾਨਕੀ ਜੀ ਪਤੀ ਦੇ ਨਗਰ ਸੁਲਤਾਨਪੁਰ ਲੋਧੀ ਆ ਗਏ ਤੇ ਆਪਣਾ ਸਾਰਾ ਜੀਵਨ ਇੱਥੇ ਹੀ ਬਿਤਾਇਆ। ਜਿਸ ਘਰ ਵਿੱਚ ਬੇਬੇ ਨਾਨਕੀ ਜੀ ਲਗਭਗ 43 ਸਾਲ ਰਹੇ, ਉਹ ਹੁਣ ਵੀ ਸੁਲਤਾਨਪੁਰ ਲੋਧੀ ਵਿਖੇ ਗੁਰਦੁਆਰਾ ਪੁਰਾਤਨ ਘਰ ਬੇਬੇ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ ਦੇ ਨਾਂ ਤੋਂ ਸੁਸ਼ੋਭਿਤ ਹੈ। ਇੱਥੇ ਉਹ ਪੁਰਾਤਨ ਖੂਹੀ ਵੀ ਮੌਜੂਦ ਹੈ ਜਿਸ ਵਿੱਚੋਂ ਬੇਬੇ ਜੀ ਜਲ ਵਰਤਾਇਆ ਕਰਦੇ ਸਨ। ਬੋਹੜ ਦਾ ਉਹ ਦਰਖਤ ਜੋ ਬੇਬੇ ਨਾਨਕੀ ਜੀ ਨੇ ਆਪ ਲਗਾਇਆ ਸੀ, ਜਿਸ ਦੀ ਛਾਂ ਹੇਠ ਹਜ਼ਾਰਾਂ ਲੋਕਾਂ ਨੇ ਆਰਾਮ ਕੀਤਾ ਤੇ ਇਸ ਦੀ ਛਾਂ ਮਾਣੀ, ਉਹ ਦਰਖਤ ਵੀ ਇੱਥੇ ਕਾਇਮ ਹੈ। ਵਿਆਹ ਮਗਰੋਂ ਸੁਲਤਾਨਪੁਰ ਲੋਧੀ ਰਹਿੰਦੇ ਹੋਏ ਬੇਬੇ ਨਾਨਕੀ ਜੀ ਆਪਣੇ ਲਾਡਲੇ ਵੀਰ ਨਾਨਕ ਜੀ ਦਾ ਵਿਛੋੜਾ ਬਹੁਤ ਮਹਿਸੂਸ ਕਰਦੇ, ਜਿਸ ਕਰਕੇ ਵੀਰ ਦਾ ਪਿਆਰ ਆਪ ਜੀ ਨੂੰ ਮੁੜ-ਮੁੜ ਤਲਵੰਡੀ ਖਿੱਚ ਲਿਆਂਦਾ। ਕੁਝ ਸਮਾਂ ਬੀਤਿਆਂ ਬੇਬੇ ਨਾਨਕੀ ਜੀ ਤੇ ਭਾਈ ਜੈ ਰਾਮ ਜੀ ਨੇ ਇਹ ਮਹਿਸੂਸ ਕੀਤਾ ਕਿ ਪਿਤਾ ਮਹਿਤਾ ਕਾਲੂ ਜੀ ਕੁਝ ਸਖਤ ਸੁਭਾਅ ਦੇ ਹੋਣ ਕਾਰਨ ਇਸ ਗੱਲੋਂ ਚਿੰਤਾਤੁਰ ਹਨ ਕਿ ਨਾਨਕ ਜੀ ਉਹਨਾਂ ਦੀ ਇੱਛਾ ਅਨੁਸਾਰ ਆਪਣੇ ਕਿਸੇ ਵੀ ਦੁਨਿਆਵੀ ਕਾਰੋਬਾਰ ਵਿੱਚ ਦਿਲਚਸਪੀ ਨਹੀਂ ਲੈ ਰਹੇ ਹਨ।
ਜਿਸ ਕਰਕੇ ਉਹਨਾਂ ਨੂੰ ਪਿਤਾ ਜੀ ਦੀ ਮਾਰ ਤੇ ਝਿੜਕਾਂ ਵੀ ਸਹਿਣੀਆਂ ਪੈਂਦੀਆਂ ਹਨ। ਵੀਰ ਨਾਨਕ ਨੂੰ ਤਲਵੰਡੀ ਵਿੱਚ ਮਿਲ ਰਹੇ ਸਰੀਰਕ ਤੇ ਮਾਨਸਿਕ ਕਸ਼ਟਾਂ ਬਾਰੇ ਬੇਬੇ ਨਾਨਕੀ ਜੀ ਭਾਈ ਜੈ ਰਾਮ ਜੀ ਨਾਲ ਅਕਸਰ ਵਿਚਾਰ ਕਰਦੇ ਰਹਿੰਦੇ ਸਨ ਤੇ ਭਾਈ ਜੈ ਰਾਮ ਜੀ ਨੂੰ ਵੀ ਪੂਰੀ ਸਮਝ ਸੀ ਕਿ ਬੇਬੇ ਨਾਨਕੀ ਜੀ ਦੇ ਦਿਲ ਵਿੱਚ ਆਪਣੇ ਪਿਆਰੇ ਵੀਰ ਲਈ ਕਿੰਨਾ ਡੂੰਘਾ ਰੱਬੀ ਪਿਆਰ ਤੇ ਤੜਪ ਹੈ। ਰਾਏ ਬੁਲਾਰ ਜੀ, ਜਿਨ੍ਹਾਂ ਨੇ ਬੇਬੇ ਨਾਨਕੀ ਜੀ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਈ ਚੋਜ ਵੇਖ ਕੇ ਇਹ ਮਹਿਸੂਸ ਕਰ ਲਿਆ ਕਿ ਨਾਨਕ ਜੀ ਪਰਮੇਸ਼ਰ ਦਾ ਰੂਪ ਹੀ ਹਨ। ਉਹ ਵੀ ਪਿਤਾ ਮਹਿਤਾ ਕਾਲੂ ਜੀ ਦੀਆਂ ਝਿੜਕਾਂ ਤੋਂ ਗੁਰੂ ਬਾਬਾ ਜੀ ਨੂੰ ਬਚਾਉਣ ਲਈ ਇਹ ਚਾਹੁੰਦੇ ਸਨ ਕਿ ਗੁਰੂ ਜੀ ਬੇਬੇ ਨਾਨਕੀ ਜੀ ਦੇ ਪਾਸ ਸੁਲਤਾਨਪੁਰ ਲੋਧੀ ਚਲੇ ਜਾਣ ਤੇ ਉੱਥੇ ਹੀ ਰੋਜ਼ਗਾਰ ਕਰਨ। ਜਿਸ ਤੋਂ ਬਾਅਦ ਰਾਏ ਬੁਲਾਰ ਜੀ ਨੇ ਭਾਈ ਜੈ ਰਾਮ ਜੀ ਨਾਲ ਇਸ ਬਾਬਤ ਗੱਲ ਕੀਤੀ ਤੇ ਕੁਝ ਸਮੇਂ ਬਾਅਦ ਬੇਬੇ ਨਾਨਕੀ ਜੀ ਨੇ ਆਪਣੇ ਮਾਤਾ-ਪਿਤਾ ਜੀ ਨਾਲ ਗੱਲ ਕੀਤੀ ਤੇ ਵੀਰ ਨਾਨਕ ਨੂੰ ਆਪਣੇ ਪਾਸ ਸੁਲਤਾਨਪੁਰ ਲੋਧੀ ਬੁਲਾ ਲਿਆ, ਜਿਸ ਨਾਲ ਮਾਤਾ ਪਿਤਾ ਜੀ ਦੀ ਵੀ ਚਿੰਤਾ ਘਟੀ ਤੇ ਬੇਬੇ ਨਾਨਕੀ ਜੀ ਦਾ ਵੀ ਵੀਰ ਦੇ ਵਿਛੋੜੇ ਦਾ ਦੁੱਖ ਖਤਮ ਹੋਇਆ। ਭਾਈ ਜੈ ਰਾਮ ਜੀ ਨੇ ਦੌਲਤ ਖਾਂ ਲੋਧੀ ਦੇ ਮੋਦੀ ਖਾਨੇ ਵਿੱਚ ਗੁਰੂ ਬਾਬਾ ਜੀ ਨੂੰ ਮੋਦੀ ਭਾਵ ਸਟੋਰ ਦਾ ਇੰਚਾਰਜ ਲਵਾ ਦਿੱਤਾ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।